ਹੁਨਰ ਸਿੱਧੂ ਨਾਲ ਦੀ। ਬਾਕੀ
ਦੇਖਦੇ ਵੀ ਚੋਰੀ ਦਾ ਵਾਇਰਲ ਵੀ ਹੁੰਦਾ, ਸ਼ੇਅਰ ਵੀ ਕਰਦੇ ਆ।
ਵਾਇਰਲ ਵੀ ਹੁੰਦਾ ਯਾਰ,
ਚੰਗੀ ਗੱਲ ਨੂੰ ਕੋਈ ਸ਼ੇਅਰ ਨਹੀਂ ਕਰਦਾ।
ਚੰਗੀ।
ਟਾਈਮ ਦਾ ਨਾਮ ਪਤਾ ਲੱਗਿਆ, ਸਭ ਤੋਂ ਵਧੀਆ ਉਸ ਵਰਗੀ ਤਾਂ ਮੌਜ ਨਹੀਂ ਕਿਉਂ ਜੀ।
ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਜੀ ਅੱਜ ਦੇ ਵਲੌਗ ਦੇ ਵਿੱਚ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਾਂ ਆਪਣਾ ਵਲੌਗ ਫੇਰ ਸ਼ੁਰੂ ਕਰ ਰਹੇ ਹਾਂ ਆਪਣੇ ਸਲੂਨ ਤੋਂ। ਸਲੂਨ ਦੇ ਵਿੱਚ ਆਪਾਂ ਕਾਫੀ ਦਿਨ ਹੋ ਗਏ ਬਣਾਇਆ ਨਹੀਂ ਸੀਗਾ ਵਲੌਗ, ਤੇ ਅੱਜ ਮੈਂ ਕਿਹਾ ਚਲੋ ਫੇਰ ਦੁਬਾਰਾ ਤੇ ਅਪਡੇਟ ਕਰਦੇ ਹਾਂ ਆਪਣੇ ਸਲੂਨ ਦੇ, ਕਸਟਮਰਾਂ ਨਾਲ ਗੱਲਾਂ ਕਰਦੇ ਹਾਂ ਤੇ ਕੰਮ ਦਿਖਾਉਂਦੇ ਤੁਹਾਨੂੰ ਅਸੀਂ ਕਿਆ ਕੁਝ ਕਰਦੇ ਹਾਂ।
ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਵਧੀਆ ਜੀ ਵਧੀਆ, ਐਨ ਕਾਇਮ ਆ।
ਦਾੜੀ ਜ਼ਿਆਦਾ ਵੱਧ ਗਈ ਇਸ ਵਾਰੀ, ਚਲੋ ਕੋਈ ਗੱਲ ਨਹੀਂ, ਸੈੱਟ ਕਰਦੇ ਹਾਂ।
ਹਾਂਜੀ ਹਾਂ, ਕਰੋ ਜੀ ਕਰੋ।
ਹਾਂ, ਮੁੱਛਾਂ ਮੁੱਛਾਂ ਬਣਦੇ ਹਾਂ। ਹੋਰ ਬਾਈ ਠੀਕ ਹੈ?
ਵਧੀਆ ਜੀ ਵਧੀਆ।
ਵਧੀਆ। ਆਪਣੇ ਅਫਸਰ ਸਾਹਿਬ ਵੀ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਾਹ ਵਧੀਆ ਵਧੀਆ, ਹੋਰ ਠੀਕ ਹੋ ਜੀ? ਵੀਰ ਐਪ ਦਾ ਦੂਆ ਵੀ ਇੱਕ ਪਹਿਲਾਂ ਹੁਣ 5 ਮਿੰਟ ਪਹਿਲਾਂ ਉਹ ਕਹਿੰਦਾ ਮੈਂ ਕਾਲ ਕਰ ਲਵਾਂ, ਕਹਿੰਦਾ ਮੈਨੂੰ।
ਹਾਂ ਹਾਂ, ਹੁਣੇ ਗਿਆ।
ਮੈਂ ਕਿਹਾ ਵੀਰ ਦਾ ਫੋਨ ਆਇਆ ਵਾ, ਕਹਿੰਦਾ ਸ਼ਾਮ ਨੂੰ ਆਉਂਗਾ।
ਨਹੀਂ, ਅਸੀਂ ਇਕੱਠੇ ਹੋਣਾ ਸੀਗਾ, ਫਿਰ ਮੈਂ ਗੱਡੀ ਦੇਣ ਚਲਾ ਗਿਆ ਸਰਵਿਸ ਤੇ।
ਹਾਂ, ਦੱਸ ਰਿਹਾ ਵੀਰ, ਮੈਂ ਉਹਨੂੰ ਕਿਹਾ ਸੀ, ਮੈਂ ਵੀਰ ਕਹਿੰਦਾ ਸ਼ਾਮ ਨੂੰ ਆਉਂਗਾ ਮੈਂ। ਹੋਰ ਠੀਕ ਠਾਕ?
ਕਿਵੇਂ, ਠੀਕ ਹੋ?
ਵਾਹ ਵਧੀਆ, ਸੁਣਾਓ?
ਵਧੀਆ, ਆਨੰਦ ਹੈ।
ਚਲੋ ਆਨੰਦ ਹੀ ਚਾਹੀਦਾ ਆ। ਕਿਆ ਕਹਿੰਦੇ ਤੁਸੀਂ ਬਲੌਗ ਦੇਖਿਆ ਨਹੀਂ ਹੈਗਾ, ਕਿਆ ਫਾਇਦਾ ਫਿਰ ਉਹਦਾ ਯਾਰ ਬਣਾਏ ਦਾ।
ਨਾ ਹੁਣ ਦੇਖਾਂਗੇ, ਤੇਰੇ ਕੋਲ ਦੇਖਣ ਆਏ ਆ ਵਲੌਗ ਸਪੈਸ਼ਲ।
ਓਕੇ ਓਕੇ, ਮੇਰੇ ਕੋਲ ਬਲੌਗ ਦੇਖਣ ਵਾਸਤੇ
ਨਾਲੇ ਸਾਰੇ ਭਰਾਵਾਂ ਨੂੰ ਅਪੀਲ ਕਰਾਂਗੇ ਵੀ ਆਓ ਇਹਦੇ ਕੋਲ।
ਯਾਰ ਹੁਣ
ਅਜੇ ਆਪਣਾ ਛੋਟਾ ਭਾਈ ਹੈ, ਇਹਦੇ ਕੋਲ ਆਓ।
ਛੋਟਾ ਭਾਈ, ਛੋਟਾ ਭਾਈ ਕਹਿ ਕੇ ਬੇਇੱਜ਼ਤੀ ਨਾ ਕਰਿਆ ਕਰੋ।
ਤਾਂ ਤੇਰੀ ਉਮਰ ਹੀ ਘਟਾਈ ਹੈ।
ਵਧੀਆ ਗੱਲ ਹੈ, ਤਾਂ ਹੀ ਤਾਂ ਕਹਿੰਦਾ ਮੈਂ ਬੇਇੱਜ਼ਤੀ ਨਾ ਕਰਿਆ ਕਰੋ। ਚੱਲ ਠੀਕ ਹੈ, ਆ ਜਾਓ ਫਿਰ ਕਰੀਏ ਕੰਮ।
ਹਾਂ, ਆਉਂਦਾ ਉਹ।
ਤੁਸੀਂ ਨਹੀਂ ਕਰਾਉਣਾ ਨਾ, ਬਾਈ ਨੇ ਕਰਾਉਣੇ
ਨਹੀਂ, ਆ ਥੱਲੇ ਤੋਂ ਇੱਥੋਂ ਕਰਾਉਣਾ ਹੱਥ।
ਆ। ਲਾ ਦਿੰਦੇ ਆ। ਆਹ ਦੇਖੋ ਵੀਰ, ਬਲੌਗ ਬਣਾ ਕੇ ਚਲੇ ਗਿਆ ਵੀਰ, ਪਰ ਦੇਖਣ ਅੱਜ ਲੱਗਿਆ ਹੋਇਆ। ਕਹਿੰਦਾ ਕਿੰਨੇ ਦਿਨ ਹੋ ਗਏ ਲੈ ਸਬਸਕ੍ਰਾਈਬ ਕਰਨ ਲੱਗਿਆ, ਸਬਸਕ੍ਰਾਈਬ ਤਾਂ ਕਰਿਆ ਹੋਊਗਾ ਬਾਈ ਨੇ।
ਸਬਸਕ੍ਰਾਈਬ ਕਰਿਆ ਕੀ ਭਰਾ ਅਜੇ।
ਆਹ ਦੇਖ ਅਜੇ ਉਹ ਆ ਗਿਆ ਉੱਪਰ, Ajay Singh desi vlogger check, subscribe ਤਾਂ ਕਰਿਆ ਹੋਇਆ, ਵੀਡੀਓ ਕੱਢੋ ਹੁਣ ਮਾੜੀ। ਚਲੋ ਤੁਹਾਡੀ ਫੋਟੋ ਲੱਗੀ ਵੀ ਹੈ, ਫੋਟੋ ਵਾਲੀ ਬਕਾਇਦਾ। ਇਹ ਆਹ ਦੇਖੋ ਚੈੱਕ ਆ ਗਿਆ, ਅੱਗੇ ਕਰੋ ਮਾੜਾ ਜਿਹਾ। ਆਹ ਦੇਖ, ਇਹ ਹੈ ਤੁਸੀਂ ਸੁਣਾਓ।
ਕਿਆ ਬਾਤ ਹੈ।
ਚੈੱਕ ਕਰੋ ਭਾਈ ਸਾਹਿਬ ਦੀਆਂ ਮੁੱਛਾਂ। ਚੈੱਕ ਆ ਗਿਆ ਬਲੌਗ, ਆ ਗਿਆ ਵੀਡੀਓ ਚ ਆਇਆ ਵੀਰ। ਆਪਾਂ ਨਹੀਂ ਪਿੱਛੇ ਹਟਦੇ, ਵਲੌਗ ਤਾਂ ਆਪਾਂ ਸਾਰਿਆਂ ਦੇ ਪਾਉਂਦੇ ਜਿਨ੍ਹਾਂ ਨੂੰ ਕਹਿ ਤੇ ਆ। ਆਹੀ ਓਪਨ ਕਰਿਓ, ਓਪਨ ਕਰਿਓ, ਇਹ ਵੀ ਚੈੱਕ ਕਰਿਓ ਜੀ। ਇਹ ਆਪਣਾ ਬਿਗ ਮੁਸਟੈਚ, ਇਹ ਆਪਣਾ ਇੰਸਟਾਗ੍ਰਾਮ ਤੇ ਹੀ ਹੈ ਜੀ, ਆਪ ਦਾ ਪੇਜ ਹੈ ਜੀ ਆਪਣਾ ਮੁੱਛਾਂ ਦਾ ਵੀ। ਬਾਈ ਇਹਨਾਂ ਦੀ ਵੀਡੀਓ ਪਾਈ ਵੀ ਹੈ।
ਹੁਨਰ ਸਿੱਧੂ ਨਾਲ ਦੀ, ਬਾਕੀ ਵੀ ਸਾਰੇ ਆਪਣੇ ਬੰਦੇ ਆ। ਮਿੱਤਰ ਆਕਾਸ਼ ਰਾਣਾ ਬਾਈ, ਚੈੱਕ ਕਰਿਓ ਵੀਡੀਓ ਆ ਵੀ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਵੀ ਫੋਲੋ ਕਰ ਸਕਦੇ ਬਾਈ ਜ਼ਰੂਰ। ਕਿੱਧਰ ਘੁੰਮੇ ਆਏ?
ਨਾ ਨਾ, ਘਰਾਂ ਹੀ ਤਾਂ ਅੱਜ ਤਾਂ।
ਘਰੇ ਦੇ ਗਏ ਨਹੀਂ ਕੰਮ ਅੱਜ?
ਨਹੀਂ, ਅੱਜ ਕੰਮ ਤਾਂ ਬੁਰਾ ਹੀ ਹਾਲ ਆ ਕੰਮ ਦਾ ਤਾਂ ਟੈਕਸੀ ਵਾਲਿਆਂ ਦਾ।
ਕਿਆ ਹੋ ਗਿਆ?
ਰੇਟ ਘਟਾਈ ਜਾਂਦੀਆਂ ਕੰਪਨੀਆਂ, ਆਪਣਾ ਕੰਪੀਟੀਸ਼ਨ ਚੱਲੀ ਜਾਂਦਾ ਇਹਨਾਂ ਦਾ। ਕਿਆ ਕਰੀਏ, ਕੰਮ ਤਾਂ ਕਰਨਾ ਪੈਣਾ।
ਕਰਨਾ ਤਾਂ ਪੈਣਾ ਪਰ ਕੰਮ ਤਾਂ।
ਚੱਲ ਹੁਣ ਦੇਖਦੇ ਹਾਂ ਹੁਣ।
ਵਧਾਉਣਗੇ ਰੇਟ ਕਿ ਨਹੀਂ?
ਸਰਕਾਰ ਨੇ ਤਾਂ ਕਰਤਾ।
ਨਾ ਪਹਿਲਾਂ ਇੱਕ ਗੱਲ ਹੋਰ ਹੈ, ਇਹ ਜਿਹੜੇ ਪਹਿਲਾਂ ਉਬਰ ਕੈਬ ਵਾਲੇ ਜਿਵੇਂ ਪਹਿਲਾਂ ਪੈਸੇ ਕੱਟੇ ਨਹੀਂ ਕਰਦੇ, ਹੁਣ ਕੱਟਣ ਕਾਹਦੇ ਲੱਗ ਗਏ ਇਹ?
ਕਿਹੜੇ?
ਜਿਵੇਂ ਪਹਿਲਾਂ ਮਤਲਬ ਦੇ ਕਰਦੇ ਤੇ ਆਪਣੇ ਕੰਨੀ ਤੇ ਵੀ ਦੇ ਕਰਦੇ ਤੇ, ਹੁਣ ਇਹ ਆਪ ਵੀ ਕੱਟਦੇ ਆ ਇਹ।
ਹਾਂ, ਡਰਾਈਵਰ ਦੇ।
ਹਾਂ, ਡਰਾਈਵਰਾਂ ਦੇ ਜਿਵੇਂ ਕੋਈ ਕੈਬ ਉਹ ਚੱਕਦੇ ਆ।
ਹਾਂ, ਡਰਾਈਵਰਾਂ ਦੇ ਕੱਟਦੇ ਆ ਨਾ, ਪਹਿਲਾਂ ਵੀ ਕੱਟਦੇ ਤੇ ਪਹਿਲਾਂ ਕੂਪਨ ਕਾਪਨ ਮਤਲਬ ਹੁੰਦੇ ਤੇ ਟਾਰਗੇਟ ਵਗੈਰਾ ਹੁੰਦਾ ਤਾ ਵੀ ਪੂਰੇ ਕਰੇ ਤੇ ਵਾਪਸ ਕਰਦੇ ਕਰਦੇ ਤੇ।
ਅੱਛਾ।
ਹੁਣ ਉਹ ਵੀ ਬੰਦ ਆ। ਬਾਕੀ ਜੇ ਦੰਦੇ ਵੀ ਉਹਦਾ ਕੋਈ ਫਾਇਦਾ ਨਹੀਂ ਹੈਗਾ, ਖਰਚਾ ਬਹੁਤ ਆ ਗੱਡੀ ਦਾ।
ਗੱਡੀ ਦਾ ਖਰਚਾ ਬਹੁਤ ਹੋ ਜਾਂਦਾ।
7-8 ਰੁਪਏ ਕਿਲੋਮੀਟਰ ਤਾਂ ਕੋਸਟ ਪੈਂਦੀ ਆ ਬੰਦੇ ਨੂੰ, ਜੇ ਬੰਦਾ ਡੇਲੀ ਚਲਾਉਂਦਾ।
ਹੁਣ ਮਤਲਬ ਖਰਚੇ ਪੂਰੇ ਬਹੁਤ ਔਖੇ ਹੁੰਦੇ।
10 ਰੁਪਏ ਮਿਲਣੇ ਆ ਕਿਲੋਮੀਟਰ ਦੇ।
ਘੱਟ ਹੈ।
20 ਕਿਲੋਮੀਟਰ ਆ 200 ਰੁਪਇਆ ਸਿਲੰਡਰਾਂ ਤੋਂ 200 ਰੁਪਏ 'ਚ ਕਿਆ ਕਰੂਗਾ ਬੰਦਾ?
ਨਾ ਨਾ, ਕੁਛ ਵੀ ਨਹੀਂ।
ਹੂੰ।
ਉਹ ਤਾਂ ਹੈਗਾ ਆ, ਚਲੋ ਕੋਈ ਗੱਲ ਨਹੀਂ।
ਮਜਬੂਰੀ 'ਚ ਚਲਾ ਰਹੇ ਆ ਜਿਹੜੇ ਚਲਾ ਰਹੇ ਆ ਕਿਸ਼ਤਾਂ ਦੇ ਚੱਕਰ 'ਚ, ਹੋਰ ਤਾਂ ਸਾਡੇ ਵਰਗੇ ਤਾਂ ਘਰੇ ਹੀ ਬੈਠੇ ਆ।
ਜਾ ਨਹੀਂ ਰਿਹਾ ਫਿਰ ਹੁਣ?
ਮੈਂ ਘੱਟੇ ਜਾਂਦਾ, ਮੈਂ ਤਾਂ ਵੈਸੇ ਹੀ ਚੱਲ ਜਾਣਾ, ਟਾਈਮ ਪਾਸ ਕਰਨ।
ਘੱਟ ਜਾਂਦਾ। ਚਲ ਠੀਕ ਹੈ, ਠੀਕ ਹੈ, ਚਲ ਹੋ ਜੂ, ਖੁੱਲ੍ਹ ਜੂ ਕੰਮ।
ਹਾਂ,
ਇੰਸਟਾਗ੍ਰਾਮ 'ਤੇ ਥੋੜ੍ਹੇ ਜਿਹਾ ਐਂ ਵੀ ਥੋੜ੍ਹੀ ਰੀਚ ਥੋੜ੍ਹੀ ਘੱਟ ਮਿਲਦੀ ਕਈਆਂ ਨੇ।
ਇੰਸਟਾਗ੍ਰਾਮ ਤੇ ਰੀਲ ਵਗੈਰਾ ਜ਼ਿਆਦਾ,
ਹਾਂ, ਇੰਸਟਾਗ੍ਰਾਮ ਰੀਲ ਬਹੁਤ ਚੱਲਦੀ ਹੈ।
ਜਿਵੇਂ ਕੰਮ ਵਾਸਤੇ ਠੀਕ ਹੈ।
ਫੇਸਬੁੱਕ 'ਤੇ ਸਾਰੇ ਦੇ ਚੱਕਦੇ, ਸਾਰੇ ਆਪਣੇ ਜ਼ਿਆਦਾ ਨਾ ਸ਼ਹਿਰ ਇਲਾਕੇ ਪੇਂਡੂ ਵਾਲੇ ਜ਼ਿਆਦਾਤਰ ਫੇਸਬੁੱਕ 'ਤੇ ਚੱਲਦੇ ਆ।
ਹੂੰ। ਹਾਂ, ਫੇਸਬੁੱਕ ਤੇ ਜ਼ਿਆਦਾ ਚਲਾਉਂਦੇ ਆ।
ਹਾਂ, ਫੇਸਬੁੱਕ ਜ਼ਿਆਦਾ ਯੂਜ਼ ਕਰਦੇ ਆ। ਮੈਂ ਤਾਂ ਹੀ ਉਹਦੇ ਬਾਅਦ YouTube ਤਾਂ ਪਾਉਂਦਾ ਹੀ ਹੈ।
ਮੈਂ ਨੋਟ ਕਰੀ ਆ, ਮੈਂ ਪਿੰਡ 'ਚ ਵੀ ਦੁਕਾਨ 'ਚ ਬੈਠਾ ਹੁੰਦਾ ਕਈ ਵਾਰ, ਮੈਂ ਗੱਲ ਨੋਟ ਕਰੀ ਆ, ਫੇਸਬੁੱਕ ਵਾਲੇ ਹੁੰਦੇ ਆ ਜ਼ਿਆਦਾ।
ਉੱਥੇ ਜ਼ਿਆਦਾਤਰ ਫੇਸਬੁੱਕ ਖੁੱਲ੍ਹੀ ਵੀ ਹੁੰਦੀ ਹੈ। ਹਾਂ, ਸਾਡੇ ਵੀ ਤਾਂ ਪਿੰਡਾਂ ਵਿੱਚ, ਹਾਂ ਤਰਨ, ਸਾਰੇ ਉੱਥੇ
ਹਾਂਜੀ ਹਾਂਜੀ। ਫੇਸਬੁੱਕ ਤੇ ਜ਼ਿਆਦਾ, YouTube ਤਾਂ ਘੱਟ ਦੇਖਦੇ ਆ ਬਹੁਤ, ਕਿਉਂਕਿ ਫੇਸਬੁੱਕ ਪਰ ਜ਼ਿਆਦਾ ਰੌਲੇ ਰੱਪੇ ਵਾਲੀਆਂ ਗੱਲ
ਫੇਸਬੁੱਕ ਖੋਲ੍ਹੀ ਬੈਠੇ ਹੁੰਦੇ ਆ। YouTube 'ਤੇ ਨਾ ਸਰਚ ਕਰਨੀ ਪੈਂਦੀ ਹੈ ਵੀ ਕਿਹਨੇ ਬਣਾਈ ਵੀ ਹੈ, ਅਤੇ ਫੇਸਬੁੱਕ 'ਤੇ ਜਿਹਨਾਂ ਬੰਦੇ ਨਾਲ ਐਡ ਫਰੈਡ ਹੁੰਦਾ ਉਹਦੀ ਆਈ ਜਾਂਦੀ, ਬਾਕੀ ਊਂ ਵੀ ਆਈ ਜਾਂਦੀਆਂ, ਦੇਸੀ ਵੀਡੀਓ ਬਹੁਤ ਆਈ ਜਾਂਦੀਆਂ ਉਹਦੇ 'ਤੇ।
ਉਹਦੇ ਪਰ ਆਪਣੇ ਆਪ ਆ ਜਾਂਦੀ। ਨਾਲੇ ਉਹ 'ਚ ਐਂ ਲੜਾਈ ਝਗੜੇ ਵਾਲੀਆਂ ਜ਼ਿਆਦਾ ਹੁੰਦੀਆਂ ਫੇਸਬੁੱਕ ਪਰ, ਬਗਾ ਕਿਸੇ ਨੇ ਕੋਈ ਕੁੱਟਿਆ ਕੋਈ ਕੁੱਟਿਆ।
ਹਾਂ, ਉਹ ਫੇਸਬੁੱਕ ਦੇ ਨਾਲੇ ਧੂਤੇ ਧਾਤੇ ਨਾਲ ਦੀ ਚੱਲਦੀ ਰਹਿੰਦੀ ਹੈ ਸੁੱਖ ਨਾਲ, ਇਹੀ ਕਾਮੇਡੀਅਨ ਬਹੁਤ ਹੈ ਅੱਜ ਕੱਲ੍ਹ, ਕਾਮੇਡੀ ਬਹੁਤ ਚੱਲਦੀਆਂ ਆ।
ਹਾਂ, ਜ਼ਿਆਦਾਤਰ ਬੰਦੇ ਹੁਣ ਲੱਖਾ ਸਿਧਾਣਾ ਹੋ ਗਿਆ, ਹੋਰ ਹੋ ਗਏ, ਸਾਰੇ ਫੇਸਬੁੱਕ ਤੇ ਵਾਇਰਲ ਹੋਏ ਵੇ।
ਹਾਂ, ਲੱਖੇ ਸਿਧਾਣੇ ਹੁਣ ਫੇਸਬੁੱਕ 'ਤੇ ਚੱਲਦੇ, ਉਹ ਹੁਣ YouTube 'ਤੇ ਕੌਣ ਸਰਚ ਕਰਦਾ ਉਹਨਾਂ ਨੂੰ?
YouTube ਤੇ ਤਾਂ ਉਹਨਾਂ ਦਾ ਅਕਾਊਂਟ ਹੈ ਨਹੀਂ ਇੰਨਾ ਕੋਈ ਹੁਣ, ਸਾਰੇ ਫੇਸਬੁੱਕ ਵਾਲੇ ਆ ਜਿੰਨੇ ਵੀ।
ਨਾ ਨਾ ਨਾ।
ਪਹਿਲਾਂ ਜਿਵੇਂ ਇੱਕ ਅੰਮ੍ਰਿਤਪਾਲ ਦੇ ਨਾਲ ਹੁੰਦਾ ਸੀਗਾ ਮੁੰਡਾ ਬਾਜੇ ਖਾਨੇ ਵਾਲਾ।
ਹੂੰ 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 ਅੰਮ੍ਰਿਤਪਾਲ ਆ ਕਿਹੜਾ ਨਾਂ, ਬਾਜੇ ਖਾਨੇ।
ਹਾਂ, ਬਾਜੇ ਖਾਨੇ ਵਾਲਾ, ਉਹ ਵੀ ਫੇਸਬੁੱਕ ਤੇ ਹੋਏ, ਸਾਰੇ ਸਾਰੇ ਫੇਸਬੁੱਕ ਤੇ ਹੋਏ ਵੇ ਆ।
ਹਾਂ, ਮੰਤਰੀ ਬਾਜੇ ਖਾਨੇ। ਹਾਂ, ਉਹ ਫੇਸਬੁੱਕ ਦੇ ਸਟਾਰ ਤੇ ਖਾਣਾ।
ਹਾਂ, ਅਸਲ 'ਚ ਮੈਂ ਵੀ ਉਹੀ ਦੇਖਦਾ ਵੀ ਫੇਸਬੁੱਕ ਤੇ ਆਡੀਅੰਸ ਬਹੁਤ ਹੈ।
ਪਰ ਆ ਮੈਰੋ ਵਾਲੀ ਆ, ਕਿਹੜਾ ਇਹ ਮੈਰੋ ਆ, ਆਹ ਇਹਦੀ ਜ਼ਿਆਦਾਤਰ ਇੰਸਟਾਗ੍ਰਾਮ 'ਤੇ ਮਸ਼ਹੂਰੀ ਜ਼ਿਆਦਾ ਹੋਈ ਹੈ, ਇਹਦੀ ਫੇਸਬੁੱਕ 'ਤੇ ਘੱਟ ਹੋਈ ਹੈ।
ਹੈਂ? ਹਾਂ
ਉਹ ਇੰਸਟਾਗ੍ਰਾਮ ਇਹਨਾਂ 'ਚ ਜਿਹੜੀ ਕੁੜੀਆਂ ਵਾ ਗੱਲ ਵੀ ਕਰੀ ਦੀ, ਉਹ ਇੰਸਟਾਗ੍ਰਾਮ ਵਾਲੀ ਨਹੀਂ ਸਾਰੀ ਜ਼ਿਆਦਾ, ਉਹ ਫੇਸਬੁੱਕ ਵਾਲੀਆਂ ਹੈ ਵੀ ਨਹੀਂ ਤੀਆਂ।
ਇਹ ਅਸਲ ਹਾਂ
ਕਿ ਆਹ ਵੀਡੀਓ ਬਣਾਉਣ ਲੱਗੇ ਵੇ ਆ ਇੱਥੇ ਅਸੀਂ, ਇੱਥੇ ਵਧੀਆ ਕੰਟੈਂਟ, ਅਸੀਂ ਗੱਲਾਂ ਬਾਤਾਂ ਕਰਦੇ ਹਾਂ ਇਹਦੇ ਵਿੱਚ।
ਹਾਂ ਇਹਨੂੰ
ਹੁਣ ਅਸੀਂ ਕੁਝ ਵਧੀਆ ਗੱਲ ਕਰਦੇ ਹਾਂ, ਜੇ ਤਾਂ ਸੁਣਨੇ ਵਾਲਾ ਕੋਈ ਹੁੰਦਾ ਤਾਂ ਸੁਣ ਲੈਂਦਾ ਆ। ਕੋਈ ਵੀ ਗੱਲ ਹੈ ਜੇ ਵਧੀਆ ਹੋ ਰਹੀ ਹੈ, ਮਤਲਬ ਕਿ ਜੇ ਕੋਈ ਆਪਾਂ ਆਪਣੇ ਕੰਨੀ ਤਾਂ ਆਪਾਂ ਵਧੀਆ ਪਾਉਣਾ ਚਾਹੁੰਦੇ, ਪਰ ਲੋਕ ਜਿਹੜਾ ਪਸੰਦ ਕਰਦੇ ਆ ਜਾਂ ਤਾਂ ਲੱਚੜ ਗਾਇਕੀ ਜਿਹੜੀ ਉਹ ਚੀਜ਼ਾਂ ਨੂੰ ਜ਼ਿਆਦਾ ਉਹ ਕਰਦੇ ਆ।
ਮੈਂ ਚੈਨਲ ਮੈਂ YouTube ਮਾਰਕੀਟ ਦੇ ਬਾਰੇ ਮੈਂ ਨਾ ਆਪਣੀ ਵੀਡੀਓ ਪਾਈ ਚੈਨਲ ਤੇ ਸ਼ੇਅਰ ਮਾਰਕੀਟ ਬਾਰੇ।
ਹੂੰ
ਮੈਂ ਕਿਹਾ ਚਲੋ ਮੈਂ 7-8 ਸਾਲ ਤੋਂ ਕਰਦਾ ਤਾਂ ਲੋਕਾਂ ਨੂੰ ਥੋੜ੍ਹਾ ਬਹੁਤਾ ਪਤਾ ਲੱਗੂ ਹਨਾ, ਸਮਝਾਈਏ ਦੱਸੀਏ।
ਹੂੰ
ਉਹਦੇ ਉੱਤੇ 100 ਵਿਊ ਮਸਾਂ ਆਇਆ ਮੈਂ ਕਹਿੰਦਾ, ਨਾ ਕਿਸੇ ਨੇ ਕਮੈਂਟ ਕਰਕੇ ਪੁੱਛਿਆ, ਨਾ ਕਿਸੇ ਨੇ ਬਾਤ।
ਲਾਈਕ ਆ ਗਿਆ।
ਮੈਂ ਕਿਹਾ ਛੱਡ, ਕਾਹਨੂੰ ਪਾਉਣਾ ਫਿਰ, ਚੰਗੀ ਗੱਲ ਆ ਕਿਸੇ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ।
ਨਾ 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 ਨਾ, ਚੰਗੀ ਗੱਲ ਕਿਸੇ ਨੂੰ, ਹਾਂ ਬਸ ਉਹੀ ਗੱਲ ਹੈ ਵੀ ਚੰਗੀ ਗੱਲ ਉਹ ਦੇਖਦੇ ਘੱਟ ਹੈ, ਵੀ ਗੰਦਾ ਕੰਟੈਂਟ ਹੁੰਦਾ ਆ, ਅਗਲੇ ਚੱਕ ਦੇ ਚੱਕ ਲੈਂਦੇ ਆ।
ਹੁਣ ਕਹਿੰਦੇ ਵੀ ਬਈ ਉਹ ਜ਼ਿਆਦਾ ਦੇਖਦੇ ਆ, ਸ਼ੇਅਰ ਵੀ ਕਰਦੇ ਆ ਨਾ।
ਹੁਣ ਵੀਡੀਓ ਵਿੱਚ ਵੀ ਐਹੀ ਹੁੰਦਾ ਆ।
ਹਾਂ
ਹੁਣ ਰਸਤੇ ਮੈਂ ਜਾ ਰਿਹਾ ਬਾਈ, ਜਦ ਕਿ ਕੋਈ ਗੱਲਬਾਤ ਹੋ ਜਾਂਦੀ ਹੈ, ਦੇਖਿਆ ਐਕਸੀਡੈਂਟ ਹੋ ਜਾਂਦਾ ਆ, ਜਿਵੇਂ ਕੋਈ ਕੁਝ ਵੀ ਗੱਲ ਹੋ ਗਈ, ਉਹ ਜਾ ਚੱਲਦਾ, ਅਗਲਾ ਮੂਹਰੇ ਪਾ ਦਿੰਦਾ, ਕਹਿੰਦਾ ਦੇਖੀਏ ਸਹੀ ਖੋਲ ਕੇ ਕਿਆ ਕੁਝ ਚੱਲ ਰਿਹਾ ਆ।
ਹਾਂ, ਉਹ ਜ਼ਿਆਦਾ ਚੱਲਦਾ ਤੇ ਬੰਦੇ ਦਾ ਇਹ ਹੈ ਕਿ ਉਹਨੂੰ ਦੇਖਣ ਵਾਲੇ ਜ਼ਿਆਦਾ ਨੇ, ਚੰਗੀ ਗੱਲ ਨੂੰ ਘੱਟ ਦੇਖਣ ਵਾਲੇ ਨੇ। ਗੱਲ ਤਾਂ ਹੀ ਤਾਂ ਮਸ਼ਹੂਰ ਤੁਸੀਂ ਉਹ ਮਸ਼ਹੂਰ ਕਰਦੇ ਆ ਜਿਹੜੇ ਦੇਖਣ ਵਾਲੇ ਆ, ਹੋਰ ਕਿਹਨੇ ਕਰਨਾ?
ਹਾਂ ਹਾਂ, ਕਹਿਣਾ ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ ਹੈਗੇ।
ਹਾਂ, ਗਲਤੀ ਤਾਂ ਆਪਣੀ ਆ, ਆਪਣੀ ਗਲਤੀ ਆ।
ਬਲੇਮ ਆਪਾਂ ਤਾਂ ਕਰੀ ਕਿਉਂਕਿ ਆਪਾਂ ਆਪ ਦੇਖਦੇ ਹਾਂ।
ਚੋਰੀ ਚੋਰੀ ਅਸੀਂ ਸ਼ੇਅਰ ਵੀ ਕਰਦੇ ਆ, ਚੋਰੀ ਚੋਰੀ ਦੇਖਦੇ ਆ ਨਾਲੇ ਸਾਰੇ ਇਹੋ ਜਿਹੀਆਂ ਚੀਜ਼ਾਂ।
ਹਾਂ, ਚੋਰੀ ਚੋਰੀ ਦੇਖਦੇ ਆ ਬਾਈ, ਸਾਰੇ ਦੇਖਦੇ ਆ, ਪਰ ਇੰਸਟਾਗ੍ਰਾਮ ਆਪਾਂ ਫੈਮਿਲੀ ਨੂੰ ਬਹਿ ਕੇ ਤਾਂ ਨਹੀਂ ਖੋਲ ਸਕਦੇ ਹੈਗੇ।
ਹਾਂ, ਨਾ ਨਾ, ਇਹੋ ਜਿਹੀਆਂ ਗੱਲਾਂ ਜਿਹੜੇ ਗਲਤ ਕੰਮ ਆ, ਗੰਦ ਬੋਲਦੇ ਆ, ਉਹ ਸਾਰਾ ਆਹੀ ਆ ਬਈ ਚੋਰੀ ਤੇ ਦੇਖਦੇ ਦੇਖਦੇ ਵੀ ਚੋਰੀ ਦਾ ਵਾਇਰਲ ਵੀ ਹੁੰਦਾ, ਸ਼ੇਅਰ ਵੀ ਕਰਦੇ ਆ।
ਹਾਂ, ਵਾਇਰਲ ਵੀ ਹੁੰਦਾ ਯਾਰ।
ਚੰਗੀ ਗੱਲ ਨੂੰ ਕੋਈ ਸ਼ੇਅਰ ਨਹੀਂ ਕਰਦਾ ਹੈਗਾ।
ਚੰਗੀ ਗੱਲ ਕੋਈ ਸ਼ੇਅਰ ਨਹੀਂ ਕਰਦਾ।
ਕੋਈ ਚੰਗੀ ਗੱਲ ਦੱਸਦਾ ਤੁਹਾਨੂੰ, ਕੁਛ ਦਿਖਾਉਂਦਾ ਵਧੀਆ ਗੱਲ, ਤੁਹਾਨੂੰ ਅੱਗੇ ਵਧਣ ਦੀ ਗੱਲ ਦੱਸਦਾ, ਕੋਈ ਜ਼ਿਆਦਾ ਉਹ ਨਹੀਂ ਕਰਦਾ।
ਹੂੰ ਕੋਈ ਨਹੀਂ ਕਰਦਾ ਹੈਗਾ।
ਨਹੀਂ ਬਣਦੀ ਸੀ, ਸਾਰਿਆਂ ਨੇ ਇਕੱਠੇ ਖੇਡਣਾ ਹੁੰਦਾ ਸੀ,
ਹਾਂ, ਖੇਡਣਾ ਹੀ ਖੇਡਣਾ।
ਹੂੰ
ਖੇਡਣਾ ਸੀਗਾ। ਅੱਜ ਕੱਲ੍ਹ ਤਾਂ ਕਿਸੇ ਨੂੰ ਉਹ ਆਪੂ ਸਟਾਪੂ ਦਾ ਨਹੀਂ ਪਤਾ ਹੋਣਾ, ਉਹ ਬਾਂਦਰ ਕਿੱਲਾ ਉਹ ਕੀ ਹੁੰਦਾ ਹੈ।
ਨਾ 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 ਨਾ,
ਉਹ ਆਪਾਂ ਖੇਡਦੇ ਸੀਗਾ, ਕੀ ਕਹਿੰਦੇ ਉਹਨੂੰ, ਲੁੱਕਣ ਮੀਚੀ।
ਲੁਕਣ ਮਚਾਈ ਖੇਲੇ ਕਰ, ਛੁਣ ਛਣੀਕਾ ਖੇਲੇ ਕਰਦੇ ਰਾਤ ਨੂੰ,
ਹੁਣ ਤਾਂ ਲੋਕਾਂ ਨੂੰ ਇਹ ਤਾਂ ਪਤਾ ਹੀ ਨਹੀਂ।
ਬੈਟ ਬਾਲ ਖੇਲੀ ਜਾਂਦੇ ਦੁਪਹਿਰੇ ਨੂੰ,
ਬਾਂਦਰ ਕਿੱਲਾ, ਆਹ ਗੁੱਲੀ ਡੰਡਾ, ਬੈਟ ਬਾਲ, ਬਹੁਤ ਗੇਮਾਂ ਤੀਆਂ ਜਿਹੜੀਆਂ ਖੇਲੇ
ਹਾਂ, ਬਹੁਤ
ਸਾਰਾ ਦੁਪਹਿਰਾ ਉਹੀ
ਕਰਾਂ ਤੇ।
ਗੇਮਾਂ ਸੀ।
ਬੈਟ ਬਾਲ ਖੇਲੀ ਜਾਂਦੇ ਸਾਰਾ ਦੁਪਹਿਰਾ, ਪੂਰਾ ਦੁਪਹਿਰਾ ਉੱਪਰ ਦੀ ਲੰਘ ਜਾਂਦਾ।
ਹਾਂ, ਸਾਰਾ ਦੁਪਹਿਰਾ ਉਹੀ ਖੇਲੀ ਜਾਇਆ ਕਰਦੇ ਤੇ।
ਹੁਣ ਸਾਰਾ ਦਿਨ ਫੋਨ।
ਹੁਣ ਸਾਰਾ ਦਿਨ ਫੋਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸ਼ੈਂਪੂ।
ਹੋਰ ਠੀਕ ਠਾਕ?
ਹਾਂਜੀ ਹਾਂ, ਇੱਕ ਨੰਬਰ।
ਚੱਲ ਵਧੀਆ ਵਧੀਆ।
ਬਲੌਗਿੰਗ ਕਰਨੀ ਸ਼ੁਰੂ ਕਰਤੀ ਆ?
ਹਾਂਜੀ ਹਾਂ, ਤੁਸੀਂ ਕਰਿਆ ਸਬਸਕ੍ਰਾਈਬ ਕਿ ਨਹੀਂ?
ਦਾ ਕਰਾਇਆ ਹੀ ਨਹੀਂ।
ਤੁਸੀਂ ਤਾਂ ਲੇਟ ਆਏ ਨਾ, ਅੱਜ ਆਏ ਨਾ, ਅੱਜ ਆਏ ਹੋ ਤੁਸੀਂ, ਕੋਈ ਗੱਲ ਨਹੀਂ, ਹਾਂ ਹੁਣੇ ਕਰਾਂਗੇ।
ਦੱਸੋ ਨਾ, ਦੱਸੋ। ਹੁਣੀ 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 ਕਰੂੰਗਾ। ਲੈ ਸ਼ੈਂਪੂ ਦੇ ਸ਼ੈਂਪੂ।
ਤੁਸੀਂ ਕਹਿਣਾ ਬਾਈ ਸਾਰਾ ਦਿਨ ਗੱਪਾਂ ਮਾਰੀ ਜਾਂਦਾ ਇਹ, ਕਿਤੇ ਕੰਮਕਾਰ ਵੀ ਕਰਦਾ ਕਿ ਨਹੀਂ ਕਰਦਾ? ਮਹਾਂ ਵੀ ਕੰਮ ਵੀ ਚੱਲੀ ਜਾਂਦਾ ਆਪਣਾ, ਇਹ ਵੀ ਜ਼ਰੂਰੀ ਹੈ ਦਿਖਾਣਾ ਆ। ਕਿਤੇ ਕਿਤੇ ਕਹਿ ਦੇਵੇ ਕਿਤੇ ਬਲੌਗ ਬਾਈ ਹੋ ਗਿਆ। ਹੈਂ ਕਿਉਂ ਵੀਰੋ ਨੇ ਵਾਰ ਖੜੇ ਆ ਮੁੱਛਾਂ ਬਣਾ ਕੇ।
ਅੱਜ ਦਿਨ ਵਿੱਚ ਸੀਰੀਅਸ matter ਬਹੁਤ ਚੱਲੇ ਅੱਜ, ਬਹੁਤ ਜ਼ਿਆਦਾ ਸੀਰੀਅਸ matter ਚੱਲੇ ਅੱਜ ਨਾ।
ਆਪਦਾ ਨੁਕਸਾਨ ਹੋ ਜਾਂਦਾ ਗਾਣਾ। ਬਹੁਤ ਜ਼ਿਆਦਾ ਬਾਈ,
ਕੁਝ ਕੁ matter ਇਹੋ ਜਿਹੇ ਵੀ ਤੇ ਜਿਹੜੇ ਆਪਾਂ ਕੈਚ ਨਹੀਂ ਸਕਦੇ, ਪਾ ਨਹੀਂ ਸਕਦੇ ਗਾਣਾ 18+ ਹੋਣੇ ਤੇ ਉਹ
ਪਾ ਨਹੀਂ ਸਕਦੇ। ਹਾਂ, ਸੈਂਸਰ ਬੋਰਡ ਨੇ ਕੱਢ
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਸੈਂਸਰ ਬੋਰਡ ਦੇ ਕੱਢ ਦੇਣੇ ਸੱਚੀ। ਅੱਜ ਦਿਨ ਵਿੱਚ ਬਹੁਤ ਜ਼ਿਆਦਾ ਇਹੋ ਜਿਹੇ ਡਿਸਕਸ ਚੱਲੀਆਂ ਆ ਜਿਹੜੀਆਂ ਆਪਾਂ ਹੁਣ ਵੀ ਡਿਸਕਸ ਕਰ ਸਕਦੇ ਆ ਉਹਦੇ ਬਾਰੇ ਇਹੋ ਜਿਹੇ ਤੇ, ਪਰ ਵਧੀਆ ਰਿਹਾ
ਅੱਛਾ। ਹਾਂ, ਮਤਲਬ ਇਹ ਤਾਂ ਹੈਗਾ।
ਬਹੁਤ ਵਧੀਆ ਸੈਸ਼ਨ, ਵਧੀਆ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹਨਾ। ਟਾਈਮ ਵੀ ਨਹੀਂ ਪਤਾ ਲੱਗਿਆ ਹੈਗਾ, ਦੁਪਹਿਰ ਦੁਪਹਿਰਾ ਕੰਮ ਕਰਦੇ ਕਰਦੇ ਕਿੰਨਾ ਨਿਕਲ ਗਿਆ।
ਜੇ ਟਾਈਮ ਦਾ ਨਾ ਪਤਾ ਲੱਗੇ, ਸਭ ਤੋਂ ਵਧੀਆ ਉਸ ਵਰਗੀ ਤਾਂ ਮੌਜ ਹੀ ਨਹੀਂ ਕੀ ਜੀ।
ਹਾਂ ਸਹੀ ਗੱਲ ਹੈ, ਜਿਹੜਾ ਟਾਈਮ ਵਧੀਆ ਨਿਕਲੀ ਜਾਵੇ ਨਾ ਸਭ ਤੋਂ ਵਧੀਆ ਹੈ।
ਨਾਲੇ ਫਲ ਨਾਲੇ ਫਲੀਆਂ।
ਨਾਲੇ ਫੁੱਲ ਨਾਲੇ ਫਲੀਆਂ, ਸਹੀ ਹੈ। YouTube ਤੇ ਫੋਲੋ ਕਰ ਤੂੰ ਪਹਿਲਾਂ ਮੈਨੂੰ।
ਤੇ ਉਹ ਦਈ ਫਿਰ ਚਾਰਜ ਲਾਵਾਂ 2% ਹੀ।
ਹਾਂ ਉਹ ਨਹੀਂ ਨਹੀਂ, ਪਹਿਲਾਂ ਦੱਸ ਤਾਂ ਸੀ, ਮੁੱਛਾਂ ਸੈੱਟ ਕਰਾਉਣਾ ਆ ਵੀ
ਇੱਧਰ ਲਾਓ, ਇੱਧਰ ਲਾਓ।
ਹਾਂਜੀ ਹਾਂਜੀ,
ਪਤਾ ਲੱਗਣਾ ਚਾਹੀਦਾ ਵੀ ਕਿੱਥੇ ਤੇ ਆਇਆ ਮੁੰਡਾ ਇਹ।
ਮੈਂ ਜੀ ਬਟਾਲੇ ਤੋਂ ਆਇਆ ਜੀ, ਸਪੈਸ਼ਲ ਮੁੱਛਾਂ ਸੈੱਟ ਕਰਾਉਣ, ਸਪੈਸ਼ਲ ਮੁੱਛਾਂ।
ਵੈਸੇ ਮੁੱਛਾਂ ਸੈੱਟ ਕਰਾਉਣ ਵਾਸਤੇ ਦੇਖਦਾ ਸੀ ਮੁੰਡਾ, ਕਹਿੰਦਾ ਬਟਾਲੇ ਤੇ ਆਇਆ ਕਹਿੰਦਾ ਮੈਂ।
ਹਾਂਜੀ,
ਫਿਰ ਲਾਈਕ ਦੇਖੀ, ਸਬਸਕ੍ਰਾਈਬ ਕਰਿਆ ਵੀ ਦਿਖਾ ਮੈਨੂੰ ਪਹਿਲਾਂ ਮਾੜਾ ਜਿਹਾ।
ਨਹੀਂ ਅਸੀਂ ਹੁਣ ਕਰਾਂਗੇ ਜੀ।
ਇਹ ਧਾਰ ਨਹੀਂ ਕਰਦਾ ਭਾਈ, ਧਾਰ ਧੂਰ ਨਹੀਂ ਚੱਲਦਾ ਇੱਥੇ।
ਬਾਈ
ਹਾਂ
ਨਹੀਂ, ਬਹੁਤ ਵਧੀਆ ਕੰਮ ਕਰਦਾ ਵੀਰ।
ਬਾਈ ਐਡ ਲਾ ਐ ਬਾਈ ਐਡ ਲਾਉਣ ਲੱਗੇ, ਬਾਈ ਤੇ ਐਡ ਲਵਾ ਲੱਗੀ ਹੈ।
ਨਾ ਨਾ ਬਾਈ ਠੀਕ ਹੈ।
ਨੋਕਿਆ ਰਿਪੋਰਟ 200 ਗੱਲ।
ਲਵਾ ਕੇ ਆਈਏ।
ਤੂੰ ਕਹਿ ਕੇ ਆਪਦਾ ਗਾਹ ਖਰਾਬ ਕਰਦਾ।
ਨਹੀਂ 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 ਨਹੀਂ, ਕਲਰ ਤਾਂ ਨਹੀਂ ਲਾਂਦਾ ਹੈਗਾ ਹਲੇ, ਚਿੱਟੇ ਵਾਲ ਤਾਂ ਨਹੀਂ ਹੈਗੇ, ਦਾੜੀ ਤਾਂ ਐਨ ਕਾਲੀ ਪਈ ਯਾਰ, ਦੇਖਦਾ ਸੀ ਕੌਣ ਕਹਿ ਦੂੰਗਾ
ਕਾਲੀ ਕਾਲੀ ਪੂਰੀ ਹੈ।
ਲਵਾਇਆ ਸੇਵਕਾ।
ਲਵਾਇਆ ਹੈ ਓਏ ਧਰਨ।
ਬਹੁਤ ਵਾਰ ਲਾਇਆ ਬਾਈ, ਦਾੜੀ ਦਾ ਦਾੜੀ ਚਿੱਟੀ ਪਈ ਆ।
ਓ ਯਾਰ ਐ ਨਾ ਕਿਹਾ ਕਰੋ ਯਾਰ ਤੁਸੀਂ, ਵੀਡੀਓ ਬਣਦੀ ਬਈ, ਵੀਡੀਓ ਬਣਦੀ ਮੈਂ ਉਹਨਾਂ ਕੀ ਕਰਦੇ ਆ ਤੁਸੀਂ, ਐ ਕਿਹਾ ਕਰੋ ਨਹੀਂ ਨਹੀਂ ਸਹੀ ਹੈ, ਮੇਰੇ ਚਿੱਟੇ ਨਹੀਂ ਹੈ ਕਾਲੇ ਵਾਲੇ ਸਾਰੇ।
40 ਸਾਲ ਦੀ ਉਮਰ ਹੋ ਗਈ ਬਾਈ ਦੀ, ਕਲਰ ਲਾਣਾ ਬਾਈ ਨੇ, ਹੋਰ ਕਿਆ ਕਰਨਾ
40 ਤੇਰੀ ਸੇਵਕਾ ਹੋਈ ਅਜੇ।
ਇਹ ਤਾਂ ਹੈ।
ਹੈ ਬਾਈ? 40 ਸਾਲ ਦੀ ਉਮਰ ਹੋ ਗਈ ਤੁਹਾਡੀ, ਕਲਰ ਲਾਣਾ।
ਨਹੀਂ, 40 ਨਹੀਂ ਹੋਈ ਅਜੇ, ਅਜੇ ਤਾਂ 26 ਕੁ ਸਾਲ ਆ।
ਕਿੰਨੀ ਹੋਈ?
ਠੀਕ ਹੈ, 26 ਸਾਲ ਦਾ ਲੱਗਦਾ ਮੈਨੂੰ।
ਲੈ ਭਾਈ, ਤੇ ਆਪਣਾ ਆਧਾਰ ਕਾਰਡ ਵਿਖਾ ਦਿੰਨੇ ਪਾ, ਆਧਾਰ ਕਾਰਡ
ਨਾ ਨਾ ਨਾ, 22 ਸਾਲ ਦੀ ਉਮਰ ਹੈ ਤੇਰੀ, 26 ਸਾਲ ਦਾ ਕਹਿੰਦਾ।
ਓ ਬਾਈ ਯਾਰ, ਉਹ ਆ ਦੋ
ਵਿਖਾ ਦਿੰਨੇ ਆ। ਲੈ ਆਧਾਰ ਕਾਰਡ।
ਲੋ ਜੀ ਹੋ ਗਈ ਸ਼ਾਮ, ਹੁਣ ਲਾਸਟ ਵਿੱਚ ਆ ਗਏ ਮੁੰਡੇ ਆਪਣੇ, ਫੇਰ ਕਹਿੰਦੇ ਮੁੱਛਾਂ ਬਣਾ ਕੇ ਜਾਣੀਆਂ ਆ। ਹਾਂ ਵੀ ਰੈਪਰ ਵਾਲੇ ਠੀਕ ਹੈ, ਚੜ੍ਹਦੀ ਕਲਾ।
ਹਾਂ ਜੀ ਵੀਰ, ਐਨ ਵਧੀਆ ਜੀ। ਹਾਂ ਜੀ, ਪੂਰੀ ਚੜ੍ਹਦੀ ਕਲਾ ਜੀ।
ਕਿੱਥੇ ਜਾਣਾ ਸਵੇਰੇ?
ਕੱਲ ਕਾਲਜ ਜਾਣਾ ਬਾਈ।
ਇਹ ਤਾਂ ਪ੍ਰਧਾਨ ਹੈ, ਇਹ ਕਾਲਜ ਦਾ ਮੁੰਡਾ। ਇਹ ਕਿਹੜੇ ਕਾਲਜ ਦਾ ਇਹ?
ਹਾਂ ਜੀ, ਹਾਂ, ਨਵਾਂ ਨਵਾਂ ਚਿਹਰਾ SD 32 ਦਾ ਜੀ।
SD 32 ਦਾ ਕਾਲਜ ਦਾ ਮੁੰਡਾ ਪ੍ਰਧਾਨ ਹੈ ਕਹਿੰਦੇ ਲੱਗਿਆ ਹੋਇਆ ਇਹ।
ਪੂਰੀ ਚੜਾਈ ਹੈ ਜੀ, ਹੁਣੀ ਪਹਿਲਾ ਫੇਸ ਹੈ ਜੀ।
ਹਾਂ ਆ ਸੁੱਗੜ ਵਾਲਾ ਬੈਠਿਆ, ਸੁੱਗੜ ਵਾਲੇ ਆ ਕਿਵੇਂ ਆ? ਬੋਲਦਾ ਹੀ ਨਹੀਂ ਹੈਗਾ ਉਹਦਾ।
ਕੱਟ ਨਾ ਲਵਾ ਲਈ। ਵਧੀਆ ਜੀ ਵਧੀਆ।
ਹਾਂ ਪਰ ਮਸ਼ੀਨ ਚੱਲਦੀ ਹੋਈ ਨਾ ਕੱਟ ਲੱਗ ਜਵੇ। ਹੋਰ
ਐਨ ਵਧੀਆ ਜੀ, ਚੜ੍ਹਦੀ ਕਲਾ ਜੀ।
ਕੱਢਦੀ ਦਾੜੀ ਫਿਰ ਹੁਣ?
ਕੱਢ ਦੋ ਜੀ, ਕੱਢ ਦੋ।
ਮੈਂ ਤਾਂ ਬਲੌਗ the we and ਕਰਨਾ ਦਾ, ਮੈਂ ਚੱਲ ਹੁਣ ਤੁਹਾਡੇ ਕੋਲ ਤੇ ਕਰ ਦਿੰਦੇ ਆ।
ਨਾ ਨਾ, ਕੋਈ ਚੱਕਰ ਨਹੀਂ ਵੀਰ।
ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਕਰਦੇ ਜੀ ਆਪਾਂ ਐਂਡ, ਤੇ ਫਿਰ ਬਣਾਵਾਂਗੇ ਕੱਲ੍ਹ ਨੂੰ ਦੁਬਾਰ ਤੇ ਆਪਣੀ ਸ਼ੋਪ ਤੇ ਹੀ।
ਖੁਸ਼ਕਿਸਮਤ ਹੈ ਬਲੌਗ
ਚਲੋ ਅੱਜ ਦੇ ਲਈ ਬਾਏ।
ਟਾਟਾ ਬਾਏ।